ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਅਧਿਆਪਕ Mahendra Pal bereta. ਪਿਆਰੇ ਵਿਦਿਆਰਥੀਓ, ਆਪਾਂ ਜਵਾਹਰ ਨਵੋਦਿਆ ਵਿਦਿਆਲਿਆ ਦੀ ਪ੍ਰੀਖਿਆ ਦੀ ਤਿਆਰੀ ਕਰ ਰਹੇ ਹਾਂ ਤੇ ਅੱਜ ਜਿਹੜੇ ਮੈਂ ਸਵਾਲ ਲੈ ਕੇ ਆਇਆ ਉਹ ਬੋਡਮਾਸ ਦੇ ਫਾਰਮੂਲੇ ਦੇ ਨਾਲ ਸੰਬੰਧਿਤ ਸਵਾਲ ਨੇ। BODMAS, B O D M A S, B O D M A S। ਸਾਨੂੰ ਵਿਅੰਜਕਾਂ ਵਾਲੇ ਬਹੁਤ ਸਵਾਲ ਮਿਲਣਗੇ। ਅਸੀਂ ਸੰਖਿਆਵਾਂ ਨਾਲ ਸੰਬੰਧਿਤ ਸਵਾਲ ਕਰ ਰਹੇ ਹਾਂ। ਸੰਖਿਆਵਾਂ ਦੀਆਂ ਕਿਰਿਆਵਾਂ ਕਿਰਿਆਵਾਂ ਸਾਰੀਆਂ ਬੋਡਮਾਸ ਦੇ ਫਾਰਮੂਲੇ ਵਿੱਚ ਜੋੜ, ਗੁਣਾ, ਘਟਾ, ਭਾਗ ਸਾਰਾ ਆ ਜਾਂਦਾ ਹੈ। ਇਸ ਤਰੀਕੇ ਨਾਲ ਅਸੀਂ ਕਰਾਂਗੇ। B ਤੋਂ ਭਾਵ ਹੈ ਬ੍ਰੈਕਟ ਤੇ O ਤੋਂ ਭਾਵ ਹੈ ਆਫ, ਆਫ ਤੋਂ ਭਾਵ ਹੈ ਕੁਝ ਪਾਵਰਜ਼ ਲੱਗੀਆਂ ਹੁੰਦੀਆਂ ਨੇ, ਕੁਝ ਅੰਡਰ ਰੂਟਸ ਲੱਗੇ ਹੁੰਦੇ ਨੇ, ਤੇ D ਤੋਂ ਭਾਵ ਹੈ ਡਿਵੀਜ਼ਨ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਹਿੰਦੇ ਆ ਭਾਗ। M ਤੋਂ ਭਾਵ ਹੈ ਮਲਟੀਪਲਾਈ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਹਿੰਦੇ ਆ ਗੁਣਾ, ਤੇ A ਤੋਂ ਭਾਵ ਹੈ ਐਡੀਸ਼ਨ, ਜਿਹਨੂੰ ਅਸੀਂ ਪੰਜਾਬੀ ਦੇ ਵਿੱਚ ਕਹਿੰਦੇ ਆ ਜੋੜ। S ਤੋਂ ਭਾਵ ਹੈ ਸਬਟ੍ਰੈਕਸ਼ਨ, ਸਬਟ੍ਰੈਕਸ਼ਨ ਤੋਂ ਭਾਵ ਹੈ ਘਟਾਓ। ਤੇ ਇਹ ਸਾਡੀ B ਹੈਗੀ ਸੀ ਬ੍ਰੈਕਟ। ਤੇ ਸਾਨੂੰ ਵਿਅੰਜਕਾਂ ਵਾਲੇ ਕੁਝ ਸਵਾਲ ਸਾਡੇ ਹਰ ਇੱਕ ਪੇਪਰ ਦੇ ਵਿੱਚ ਪਹਿਲਾਂ ਵੀ ਲਗਭਗ ਇੱਕ ਸਵਾਲ ਇੱਕ ਪੇਪਰ ਦੇ ਵਿੱਚ ਆਇਆ ਹੋਇਆ ਹੈ। ਅੱਜ ਇਸ ਤਰ੍ਹਾਂ ਦੇ ਹੀ ਕੁਝ ਸਵਾਲ ਮੈਂ ਤੁਹਾਡੇ ਲਈ ਲੈ ਕੇ ਆਇਆ, ਜਿਨ੍ਹਾਂ ਦਾ ਆਪਾਂ ਅਭਿਆਸ ਕਰਾਂਗੇ। ਪਿਆਰੇ ਬੱਚਿਓ, ਅਸੀਂ ਇਹਦੇ ਵਿੱਚ ਬੋਡਮਾਸ ਦੇ ਫਾਰਮੂਲੇ ਦੇ ਨਾਲ ਪਹਿਲਾਂ ਗੁਣਾ ਹੱਲ ਕਰਾਂਗੇ। ਤਿੰਨ ਸਾਨੂੰ ਦਿੱਤੇ ਹਨ ਘਟਾ, ਜੋੜ, ਪਰ ਸਭ ਤੋਂ ਪਹਿਲਾਂ ਅਸੀਂ ਗੁਣਾ ਹੱਲ ਕਰਨੀ ਹੈ। ਪੰਦਰਾਂ ਘਟਾ ਦਸ ਜੋੜ ਨੌ। ਤੇ ਇਸ ਤੋਂ ਬਾਅਦ ਅਸੀਂ ਕੀ ਕਰਨਾ ਹੈ? ਅਸੀਂ ਜੋੜ ਜੋੜ ਵਾਲੇ ਵਿਅੰਜਕਾਂ ਨੂੰ ਜੋੜਨਾ ਹੈ। ਸਾਡੇ ਲਈ ਜੋੜ ਵਾਲੇ ਵਿਅੰਜਕ ਹਨ ਦੋ, ਪੰਦਰਾਂ ਤੇ ਨੌ। ਜਿਸ ਦੇ ਮੂਹਰੇ ਕੋਈ ਨਿਸ਼ਾਨੀ ਨਾ ਹੋਵੇ, ਇਹਦਾ ਮਤਲਬ ਉਹ ਵਿਅੰਜਕ ਜੋੜ ਦਾ ਹੁੰਦਾ ਹੈ। ਇਹ ਗੱਲ ਯਾਦ ਰੱਖਣੀ ਪਵੇਗੀ, ਜਿਸ ਦੇ ਅੱਗੇ ਕੋਈ ਨਿਸ਼ਾਨੀ ਨਾ ਹੋਵੇ ਉਹ ਵਿਅੰਜਕ ਜੋੜ ਦਾ ਹੁੰਦਾ ਹੈ। ਅਸੀਂ ਜੋੜ ਜੋੜ ਵਾਲੇ ਵਿਅੰਜਕ ਜੋੜਨੇ ਹਨ। ਪਹਿਲਾਂ ਪੰਦਰਾਂ ਤੇ ਨੌ ਚੌਵੀ ਘਟਾ ਦਸ, ਚੌਵੀ ਦੇ ਵਿੱਚੋਂ ਦਸ ਘਟਾਏ ਤਾਂ ਸਾਡਾ ਉੱਤਰ ਆ ਜਾਵੇਗਾ ਚੌਦਾਂ। ਇਸੇ ਤਰ੍ਹਾਂ ਸਾਡਾ ਅਗਲਾ ਸਵਾਲ ਹੈ, ਇਸ ਵਿੱਚ ਸਾਨੂੰ ਦੋ ਚਿੰਨ੍ਹ ਦਿੱਤੇ ਹਨ ਗੁਣਾ ਤੇ ਘਟਾ ਦਾ। ਤਾਂ ਬੋਡਮਾਸ ਦੇ ਫਾਰਮੂਲੇ ਅਨੁਸਾਰ ਸਭ ਤੋਂ ਪਹਿਲਾਂ ਅਸੀਂ ਗੁਣਾ ਨੂੰ ਹੱਲ ਕਰਾਂਗੇ। ਅੱਠ ਅੱਠ ਚੌਂਹਠ ਘਟਾ ਅੱਠ ਅੱਠ ਚੌਂਹਠ, ਚੌਂਹਠ ਦੇ ਵਿੱਚੋਂ ਚੌਂਹਠ ਘਟਾਵਾਂਗੇ ਤਾਂ ਸਾਡਾ ਉੱਤਰ ਆ ਜਾਵੇਗਾ ਜ਼ੀਰੋ। ਤੇ ਅਗਲੀ ਰਕਮ ਹੈ ਤੀਹ ਜੋੜ ਛੇ ਭਾਗ ਤਿੰਨ ਘਟਾ ਦੋ ਗੁਣਾ ਪੰਜ। ਤਾਂ ਸਾਡੇ ਬੋਡਮਾਸ ਦੇ ਫਾਰਮੂਲੇ ਅਨੁਸਾਰ ਸਭ ਤੋਂ ਅਸੀਂ ਪਹਿਲਾਂ ਭਾਗ ਹੱਲ ਕਰਾਂਗੇ। ਤੀਹ ਜੋੜ ਛੇ ਨੂੰ ਤਿੰਨ ਨਾਲ ਭਾਗ ਕਰਨ ਤੇ ਸਾਡੇ ਲਈ ਆ ਜਾਵੇਗਾ ਦੋ, ਤਿੰਨ ਦੂਣੀ ਛੇ ਹੁੰਦਾ ਹੈ, ਘਟਾ ਦੋ ਗੁਣਾ ਪੰਜ। ਉਸ ਤੋਂ ਬਾਅਦ ਅਸੀਂ ਗੁਣਾ ਹੱਲ ਕਰਨੀ ਹੈ। ਤੀਹ ਜੋੜ ਦੋ ਘਟਾ ਪੰਜ ਦੂਣੀ ਦਸ। ਇਸ ਤੋਂ ਬਾਅਦ ਅਸੀਂ ਜੋੜ ਹੱਲ ਕਰਨਾ ਹੈ। ਤੀਹ ਤੇ ਦੋ ਬੱਤੀ ਘਟਾ ਦਸ। ਹੁਣ ਬੱਤੀ ਦੇ ਵਿੱਚੋਂ ਦਸ ਘਟਾ ਦੇਣੇ ਹਨ ਤਾਂ ਸਾਡਾ ਉੱਤਰ ਆ ਜਾਵੇਗਾ ਬਾਈ। ਅੱਜ ਮੈਂ ਲਗਭਗ ਸਾਰੇ ਸਵਾਲ ਇੱਕ ਤਰ੍ਹਾਂ ਦੇ ਹੀ ਲੈ ਕੇ ਆਇਆ ਹਾਂ ਤੇ ਇਹਨਾਂ ਨੂੰ ਹੀ ਆਪਾਂ ਅੱਜ ਸਮਝ ਰਹੇ ਹਾਂ। ਇਹਨਾਂ ਦਾ ਹੀ ਤੁਸੀਂ ਵਾਰ-ਵਾਰ ਅਭਿਆਸ ਕਰਨਾ ਹੈ। ਤੇ ਫਿਰ ਸਾਡੇ ਲਈ ਗੁਣਾ ਵਾਲੇ ਤੇ ਘਟਾ ਦੀਆਂ ਨਿਸ਼ਾਨੀਆਂ ਹਨ। ਪਹਿਲਾਂ ਅਸੀਂ ਗੁਣਾ ਨੂੰ ਹੱਲ ਕਰਾਂਗੇ। ਪੰਜ ਪੰਜ ਪੱਚੀ ਹਾਸਲ ਦੋ, ਪੰਜ ਪੰਜ ਪੱਚੀ ਤੇ ਦੋ ਸਤਾਈ ਘਟਾ ਪੰਜ ਚੌਕੇ ਵੀਹ ਹਾਸਲ ਦੋ, ਪੰਜ ਚੌਕੇ ਵੀਹ ਤੇ ਦੋ ਬਾਈ ਘਟਾ ਪਚਵੰਜਾ ਏਕਮ ਪਚਵੰਜਾ। ਤਾਂ ਫਿਰ ਅਸੀਂ ਇਹ ਸਾਰੇ ਘਟਾਓ ਦੇ ਹਨ ਤੇ ਆਹ ਇੱਕ ਰਕਮ ਜੋੜ ਦੀ ਹੈ। ਚਾਹੇ ਤਾਂ ਪਹਿਲਾਂ ਇਹਨਾਂ ਦਾ ਜੋੜ ਕਰ ਲੈਂਦੇ ਹਾਂ ਜਾਂ ਇਹਦੇ ਵਿੱਚੋਂ ਇਹ ਘਟਾ ਲੈਂਦੇ ਹਾਂ, ਉਹਦੇ ਵਿੱਚੋਂ ਉਹ, ਇਹਦੇ ਵਿੱਚੋਂ ਦੋ ਸੌ ਵੀਹ ਘਟਾਵਾਂਗੇ। ਪੰਜ ਦੇ ਵਿੱਚੋਂ ਜ਼ੀਰੋ ਘਟਾਈ ਪੰਜ, ਸੱਤ ਦੇ ਵਿੱਚੋਂ ਦੋ ਘਟਾਏ ਪੰਜ, ਦੋ ਦੇ ਵਿੱਚੋਂ ਦੋ ਘਟਾਏ ਜ਼ੀਰੋ, ਕੋਈ ਜ਼ਰੂਰਤ ਨਹੀਂ ਹੈ। ਇਹਦੇ ਵਿੱਚੋਂ ਫੇਰ ਅਸੀਂ ਪਚਵੰਜਾ ਘਟਾ ਦਿੰਦੇ ਹਾਂ, ਪਚਵੰਜਾ ਦੇ ਵਿੱਚੋਂ ਪਚਵੰਜਾ ਘਟਾਏ ਜ਼ੀਰੋ, ਇਹਦੇ ਵਿੱਚੋਂ ਜ਼ੀਰੋ ਅਸੀਂ ਕੱਢ ਲਿਆ ਹੈ। ਪਰ ਇਸ ਨੂੰ ਅਸੀਂ ਇੱਕ ਤਰੀਕੇ ਨਾਲ ਹੋਰ ਵੀ ਹੱਲ ਕਰ ਸਕਦੇ ਸੀ। ਅਗਰ ਸਾਨੂੰ ਪਚਵੰਜਾ ਦਾ ਪਹਾੜਾ ਅਸੀਂ ਦੇਖੀਏ, ਪਚਵੰਜਾ ਦਾ ਪਹਾੜਾ ਪੰਜ ਤੱਕ ਪੜ੍ਹਨਾ ਹੈ, ਪੰਜ ਇੱਥੇ ਪਚਵੰਜਾ ਦਾ ਪਹਾੜਾ ਚਾਰ ਤੱਕ ਪੜ੍ਹਨਾ ਹੈ ਤੇ ਇੱਥੇ ਪਚਵੰਜਾ ਦਾ ਪਹਾੜਾ ਇੱਕ ਤੱਕ ਪੜ੍ਹਨਾ ਹੈ। ਪਚਵੰਜਾ ਪੰਜ ਦੇ ਵਿੱਚੋਂ ਪਚਵੰਜਾ ਚਾਰ ਘਟਾਉਣਾ ਹੈ, ਭਾਵ ਪਚਵੰਜਾ ਏਕਮ ਪਚਵੰਜਾ ਹੀ ਇੱਥੇ ਰਹਿ ਗਿਆ ਤੇ ਪਚਵੰਜਾ ਏਕਮ ਪਚਵੰਜਾ ਸਾਡੇ ਲਈ ਪਹਿਲਾਂ ਹੈ। ਪਚਵੰਜਾ ਦੇ ਵਿੱਚੋਂ ਪਚਵੰਜਾ ਘਟਾਉਣ ਤੇ ਸਾਡੇ ਲਈ ਉੱਤਰ ਕੀ ਆਏਗਾ? ਜ਼ੀਰੋ। ਅਗਲਾ ਸਵਾਲ ਹੈ ਸੈਂਤੀ ਗੁਣਾ ਨੌ ਜੋੜ ਪੰਤਾਲੀ ਗੁਣਾ ਨੌ ਜੋੜ ਅਠਾਰਾਂ ਗੁਣਾ ਨੌ। ਤਾਂ ਸਭ ਤੋਂ ਪਹਿਲਾਂ ਅਸੀਂ ਗੁਣਾ ਗੁਣਾ ਵਾਲੇ ਜਿਹੜੀਆਂ ਰਕਮਾਂ ਨੇ, ਵਿਅੰਜਕ ਨੇ, ਉਹ ਹੱਲ ਕਰਾਂਗੇ। ਸੈਂਤੀ ਦਾ ਨੌ ਨਾਲ ਨੌ ਸੱਤ ਤਰੇਹਠ ਹਾਸਲ ਛੇ, ਨੌ ਤੀਏ ਸਤਾਈ ਤੇ ਛੇ ਤੇਤੀ, ਜੋੜ ਪੰਤਾਲੀ ਦੀ ਨੌ ਨਾਲ ਗੁਣਾ ਕਰਾਂਗੇ, ਨੌ ਪੰਜ ਪੰਤਾਲੀ ਹਾਸਲ ਚਾਰ, ਨੌ ਚੌਕੇ ਛੱਤੀ ਤੇ ਚਾਰ ਚਾਲੀ, ਜੋੜ ਅਠਾਰਾਂ ਨਾਏ, ਪਿਆਰੇ ਬੱਚੋ ਅਠਾਰਾਂ ਨਾਏ ਹੁੰਦਾ ਇੱਕ ਸੌ ਬਾਹਠ। ਇਹਨਾਂ ਸਾਰਿਆਂ ਦਾ ਅਸੀਂ ਜੋੜ ਕਰ ਲੈਣਾ ਹੈ। ਤਿੰਨ ਸੌ ਤੇਤੀ, ਚਾਰ ਸੌ ਪੰਜ ਤੇ ਇੱਕ ਸੌ ਬਾਹਠ।
ਤਿੰਨ ਤੇ ਪੰਜ ਅੱਠ ਤੇ ਦੋ ਦਸ, ਹਾਸਲ ਇੱਕ। ਤਿੰਨ ਤੇ ਛੇ ਨੌਂ ਤੇ ਇੱਕ ਦਸ, ਹਾਸਲ ਇੱਕ। ਤਿੰਨ ਤੇ ਚਾਰ ਸੱਤ ਤੇ ਇੱਕ ਅੱਠ ਤੇ ਇੱਕ ਨੌਂ। ਪਿਆਰੇ ਬੱਚਿਓ, ਇਹਦਾ ਉੱਤਰ ਆਏਗਾ ਨੌਂ ਸੌ। ਬੱਚਿਓ, ਇਹਨੂੰ ਅਸੀਂ ਹੋਰ ਸੌਖਾ ਵੀ ਕਰ ਸਕਦੇ ਹਾਂ, ਦੋ ਤਰੀਕਿਆਂ ਨਾਲ ਕਰ ਸਕਦੇ ਹਾਂ। ਸਾਰਿਆਂ ਦੇ ਵਿੱਚ ਨੌਂ ਨੌਂ ਦੇ ਨਾਲ ਗੁਣਾ ਹੈ ਤੇ ਜੇਕਰ ਅਸੀਂ ਅਗਲੇ ਅੰਕਾਂ ਦਾ ਜੋੜ ਕਰ ਦਈਏ, ਸੈਂਤੀ ਤੇ ਪੰਤਾਲੀ ਤੇ ਅਠਾਰਾਂ ਦਾ ਜੋੜ ਕਰਕੇ ਉਸ ਦੀ ਗੁਣਾ ਨੌਂ ਨਾਲ ਕਰ ਦਈਏ, ਤਾਂ ਵੀ ਸਾਡਾ ਉੱਤਰ ਨੌਂ ਸੌ ਆਵੇਗਾ। ਸੈਂਤੀ ਤੇ ਪੰਤਾਲੀ ਦਾ ਜੋੜ ਪਲੱਸ ਅਠਾਰਾਂ ਦਾ ਜੋੜ, ਇਹ ਅਸੀਂ ਇਹਨਾਂ ਵਿੱਚੋਂ ਕਾਮਨ ਕੱਢ ਲਏ, ਸਾਂਝੇ ਕੱਢ ਲਏ, ਬਾਕੀ ਕਿਉਂਕਿ ਸਾਰਿਆਂ ਦੀ ਗੁਣਾ ਨੌਂ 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 ਨਾਲ ਹੈ, ਤਾਂ ਇਹਦਾ ਜੋੜ ਆਏਗਾ ਸੱਤ ਤੇ ਪੰਜ ਬਾਰਾਂ ਤੇ ਅੱਠ ਵੀਹ, ਹਾਸਲ ਦੋ, ਦੋ ਤੇ ਤਿੰਨ ਪੰਜ, ਪੰਜ ਤੇ ਚਾਰ ਨੌਂ ਤੇ ਇੱਕ ਦਸ, ਸੌ। ਸੌ ਦੀ ਗੁਣਾ ਅਸੀਂ ਕਰਨੀ ਹੈ ਨੌਂ ਨਾਲ, ਸੌ ਨੌ ਆ ਨੌਂ ਸੌ, ਇਹਦਾ ਉੱਤਰ ਵੀ ਨੌਂ ਸੌ ਆਵੇਗਾ। ਦੋਵੇਂ ਤਰੀਕਿਆਂ ਨਾਲ ਤੁਸੀਂ ਇਸ ਸਵਾਲ ਨੂੰ ਜਿਸ ਤਰ੍ਹਾਂ ਤੁਹਾਨੂੰ ਸੌਖਾ ਲੱਗੇ ਤੁਸੀਂ ਕਰ ਸਕਦੇ ਹੋ। ਜੀ ਪਿਆਰੇ ਬੱਚਿਓ, ਅਗਲਾ ਸਵਾਲ ਹੈ ਨੌਂ ਗੁਣਾ ਤਿੰਨ ਜੋੜ ਨੌਂ ਗੁਣਾ ਪੰਜ ਜੋੜ ਨੌਂ ਗੁਣਾ ਛੇ। ਇਸ ਸਵਾਲ ਨੂੰ ਵੀ ਅਸੀਂ ਦੋਵੇਂ ਤਰੀਕਿਆਂ ਨਾਲ ਹੱਲ ਕਰ ਸਕਦੇ ਹਾਂ। ਇਹਨਾਂ ਦੇ ਵਿੱਚ ਨੌਂ ਕਾਮਨ ਹੈ, ਸਾਂਝਾ ਹੈ, ਤੇ ਪਿਛਲਿਆਂ ਦਾ ਜੋੜ ਕਰਕੇ ਅਸੀਂ ਨੌਂ ਨਾਲ ਗੁਣਾ ਕਰ ਦਿਆਂਗੇ। ਜਿਸ ਤਰ੍ਹਾਂ ਤਿੰਨ ਤੇ ਪੰਜ ਅੱਠ, ਅੱਠ ਤੇ ਛੇ ਚੌਦਾਂ, ਚੌਦਾਂ ਨੌਂ ਇੱਕ ਸੌ ਛੱਬੀ, ਤਾਂ ਸਾਡਾ ਉੱਤਰ ਕਿੰਨਾ ਆਏਗਾ? ਇੱਕ ਸੌ ਛੱਬੀ। ਆਪਾਂ ਦੂਜੇ ਤਰੀਕੇ ਨਾਲ ਵੀ ਦੇਖ ਲੈਂਦੇ ਹਾਂ ਬੋਡਮਾਸ ਦੇ ਫਾਰਮੂਲੇ ਨਾਲ। ਸਭ ਤੋਂ ਪਹਿਲਾਂ ਅਸੀਂ ਗੁਣਾ ਹੱਲ ਕਰਨੀ ਹੈ। ਨੌਂ ਤੀਏ ਸਤਾਈ ਜੋੜ ਨੌਂ ਪੰਜ ਪੰਤਾਲੀ ਜੋੜ ਨੌਂ ਛਿਕੇ ਚੁਰੰਜਾ। ਹੁਣ ਅਸੀਂ ਇਹਨਾਂ ਦਾ ਜੋੜ ਕਰ ਦੇਣਾ ਹੈ, ਸਤਾਈ, ਪੰਤਾਲੀ ਤੇ ਚੁਰੰਜਾ ਦਾ। ਸੱਤ ਤੇ ਪੰਜ ਬਾਰਾਂ, ਬਾਰਾਂ ਤੇ ਚਾਰ ਸੋਲਾਂ, ਹਾਸਲ ਇੱਕ, ਦੋ ਤੇ ਚਾਰ ਛੇ ਤੇ ਪੰਜ ਗਿਆਰਾਂ ਤੇ ਇੱਕ ਬਾਰਾਂ। ਇਸ ਤਰ੍ਹਾਂ ਹੱਲ ਕਰਨ ਤੇ ਵੀ ਇਸ ਦਾ ਉੱਤਰ ਇੱਕ ਸੌ ਛੱਬੀ ਆਵੇਗਾ। ਜਿਹੜਾ ਤਰੀਕਾ ਤੁਹਾਨੂੰ ਸੌਖਾ ਲੱਗੇ ਉਹੀ ਤੁਸੀਂ ਅਪਣਾ ਸਕਦੇ ਹੋ। ਇਹਦੇ ਵਿੱਚ ਅਗਲੀ ਰਕਮ ਹੈ ਦਸ ਘਟਾ ਛੇ ਗੁਣਾ ਦੋ ਜੋੜ ਚਾਰ ਗੁਣਾ ਪੰਜ। ਪਹਿਲਾਂ ਅਸੀਂ ਗੁਣਾ ਗੁਣਾ ਵਾਲੀਆਂ ਜਿਹੜੇ ਵਿਅੰਜਕ ਨੇ ਉਹ ਹੱਲ ਕਰਨੇ ਹਨ। ਦਸ, ਛੇ ਦੂਣੀ ਬਾਰਾਂ ਜੋੜ ਚਾਰ ਪੰਜ ਵੀਹ। ਜਿਵੇਂ ਤੁਹਾਨੂੰ ਪਹਿਲੇ ਸਵਾਲ 'ਚ ਦੱਸਿਆ ਸੀਗਾ, ਜਿਸ ਵਿਅੰਜਕ ਦੇ ਅੱਗੇ ਕੋਈ ਵਿਅੰਜਕ ਨਹੀਂ ਲੱਗਿਆ ਹੁੰਦਾ, ਜਿਸ ਸੰਖਿਆ ਦੇ ਅੱਗੇ ਕੋਈ ਵਿਅੰਜਕ ਨਹੀਂ ਲੱਗਿਆ ਹੁੰਦਾ ਉਹ ਜੋੜ ਦਾ ਹੁੰਦਾ ਹੈ, ਤਾਂ ਅਸੀਂ ਜੋੜ ਜੋੜ ਵਾਲੀਆਂ ਵਿਅੰਜਕਾਂ ਦਾ ਜੋੜ ਕਰਾਂਗੇ। ਦਸ ਤੇ ਵੀਹ ਤੀਹ ਘਟਾ ਬਾਰਾਂ, ਤੀਹ ਦੇ ਵਿੱਚੋਂ ਬਾਰਾਂ ਘਟਾਉਣ ਤੇ ਸਾਡਾ ਉੱਤਰ ਆ ਜਾਵੇਗਾ ਅਠਾਰਾਂ।
ਵੀਹ ਭਾਗ ਪੰਜ ਭਾਗ ਦੋ ਜੋੜ ਬ੍ਰੈਕਟ ਦੇ ਵਿੱਚ ਸੋਲਾਂ ਭਾਗ ਅੱਠ ਗੁਣਾ ਦੋ ਜੋੜ ਬ੍ਰੈਕਟ ਦੇ ਵਿੱਚ ਦਸ ਭਾਗ ਪੰਜ ਗੁਣਾ ਬ੍ਰੈਕਟ ਦੇ ਵਿੱਚ ਤਿੰਨ ਜੋੜ ਦੋ। ਤਾਂ ਬੋਡਮਾਸ ਦੇ ਵਿੱਚ B ਤੋਂ ਭਾਵ ਬ੍ਰੈਕਟ ਹੁੰਦਾ ਹੈ। ਸਭ ਤੋਂ ਪਹਿਲਾਂ ਅਸੀਂ ਬ੍ਰੈਕਟਾਂ ਹੱਲ ਕਰਨੀਆਂ ਹਨ। ਵੀਹ ਨੂੰ ਪੰਜ ਨਾਲ ਭਾਗ ਕਰਨ ਤੇ ਚਾਰ ਪੰਜ ਵੀਹ, ਚਾਰ ਆਵੇਗਾ। ਇਹ ਬ੍ਰੈਕਟ ਸਾਡੀ ਹੱਲ ਹੋ ਗਈ ਹੈ। ਦੋ ਜੋੜ ਫਿਰ ਸੋਲਾਂ ਭਾਗ ਅੱਠ, ਅੱਠ ਦੂਣੀ ਸੋਲਾਂ, ਦੋ ਆਵੇਗਾ, ਗੁਣਾ ਦੋ ਜੋੜ ਫਿਰ ਸਾਡੀ ਬ੍ਰੈਕਟ ਹੈ ਦਸ ਦੀ ਭਾਗ ਪੰਜ ਨਾਲ ਦੋ ਆਵੇਗਾ, ਪੰਜ ਦੂਣੀ ਦਸ ਗੁਣਾ ਤਿੰਨ ਤੇ ਦੋ ਪੰਜ। ਸਭ ਤੋਂ ਪਹਿਲਾਂ ਅਸੀਂ ਬ੍ਰੈਕਟਾਂ ਹੱਲ ਕਰ ਲਈਆਂ ਹਨ। ਬ੍ਰੈਕਟਾਂ ਤੋਂ ਬਾਅਦ ਅਸੀਂ ਕਰਨਾ ਹੈ ਭਾਗ ਦੋ। ਦੋ ਨੂੰ ਚਾਰ ਨਾਲ ਭਾਗ ਕਰਨ ਤੇ ਆਵੇਗਾ ਦੋ। ਬਾਕੀ ਸਾਰੀ ਰਕਮ ਲਿਖਣ ਦੀ ਬਜਾਏ ਫਿਰ ਅਸੀਂ ਇਹ ਗੁਣਾ ਵਾਲੇ ਹੱਲ ਕਰ ਲੈਂਦੇ ਹਾਂ। ਦੋ ਦੂਣੀ ਚਾਰ ਜੋੜ ਦੋ ਪੰਜ ਦਸ, ਇਹਨਾਂ ਦਾ ਅਸੀਂ ਜੋੜ ਕਰ ਲੈਂਦੇ ਹਾਂ। ਦੋ ਤੇ ਚਾਰ ਛੇ, ਛੇ ਤੇ ਦਸ, ਸਾਡਾ ਉੱਤਰ ਆਏਗਾ ਸੋਲਾਂ। ਅਗਲਾ ਸਵਾਲ ਹੈ ਪਿਆਰੇ ਬੱਚਿਓ, ਇਸ ਵਿੱਚ ਤਿੰਨ ਤਰ੍ਹਾਂ ਦੀਆਂ ਬ੍ਰੈਕਟਾਂ ਸਾਨੂੰ ਦਿੱਤੀਆਂ ਹੋਈਆਂ ਹਨ। ਚੌਰਸ ਬ੍ਰੈਕਟ ਹੈ, ਕਰਲੀ ਬ੍ਰੈਕਟ ਹੈ ਤੇ ਗੋਲ ਬ੍ਰੈਕਟ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਅੰਦਰਲੀ ਗੋਲ ਬ੍ਰੈਕਟ ਨੂੰ ਹੱਲ ਕਰਾਂਗੇ। ਗੋਲ ਬ੍ਰੈਕਟ ਦੇ ਵਿੱਚ ਸਾਡੇ ਲਈ ਹੈ ਤੀਹ, ਦਸ ਤੀਏ ਤੀਹ, ਤੀਹ ਨੂੰ ਪੰਜਾਹ ਦੇ ਵਿੱਚੋਂ ਘਟਾਵਾਂਗੇ ਤਾਂ ਇਹ ਆ ਜਾਵੇਗਾ ਗੋਲ ਬ੍ਰੈਕਟ ਦਾ ਸਾਡੀ ਹੱਲ ਹੋ ਕੇ ਵੀਹ। ਬਾਕੀ ਰਕਮ ਅਸੀਂ ਉਸੇ ਤਰ੍ਹਾਂ ਲਿਖ ਲੈਂਦੇ ਹਾਂ। ਪਿਆਰੇ ਬੱਚਿਓ, ਉਮੀਦ ਕਰਦਾ ਵੀ ਤੁਹਾਨੂੰ ਇਹ ਸਮਝ ਆ ਗਿਆ ਹੋਵੇਗਾ। ਦੁਬਾਰਾ ਦੇਖ ਲਓ। ਤਿੰਨ ਦਹ ਤੀਹ, ਪੰਜਾਹ ਦੇ ਵਿੱਚੋਂ ਤੀਹ ਨੂੰ ਘਟਾ ਕੇ ਸਾਡੇ ਲਈ ਉੱਤਰ ਆ ਗਿਆ ਵੀਹ। ਸਾਡੀ ਜਿਹੜੀ ਗੋਲ ਬ੍ਰੈਕਟ ਹੈ ਉਹ ਅਸੀਂ ਹੱਲ ਕਰ ਲਈ ਹੈ। ਉਸ ਤੋਂ ਬਾਅਦ ਅਸੀਂ ਹੱਲ ਕਰਾਂਗੇ ਸਾਡੀ ਕਰਲੀ ਬ੍ਰੈਕਟ। ਕਰਲੀ ਬ੍ਰੈਕਟ ਦਸ ਗੁਣਾ ਦਸ ਜੋੜ ਚੌਰਸ ਬ੍ਰੈਕਟ ਚਾਰ ਸੌ ਭਾਗ। ਹੁਣ ਅਸੀਂ ਹੱਲ ਕਰਨੀ ਹੈ ਸਾਡੀ ਕਰਲੀ ਬ੍ਰੈਕਟ। ਸੌ ਦੇ ਵਿੱਚੋਂ ਵੀਹ ਘਟਾਉਣਾ ਹੈ ਅੱਸੀ। ਇਹ ਹੋ ਗਈ ਸਾਡੀ ਦੂਜੀ ਬ੍ਰੈਕਟ ਹੱਲ। ਫਿਰ ਅਸੀਂ ਤੀਜੀ ਸਾਡੀ ਚੌਰਸ ਬ੍ਰੈਕਟ ਨੂੰ ਅਸੀਂ ਹੱਲ ਕਰਨਾ ਹੈ। ਅੱਸੀ ਦਾ ਪਹਾੜਾ ਚਾਰ ਸੌ ਤੱਕ ਪੜ੍ਹਨਾ ਹੈ ਜਾਂ ਚਾਰ ਸੌ ਨੂੰ ਅੱਸੀ ਦੇ ਨਾਲ ਭਾਗ ਕਰਨਾ ਹੈ। ਜੇ ਇਸ ਤਰ੍ਹਾਂ ਵੀ ਹੱਲ ਕਰ ਲਈਏ, ਜ਼ੀਰੋ ਦੇ ਨਾਲ ਕੱਟ ਜੇਗੀ ਸਾਡੀ ਜ਼ੀਰੋ, ਅੱਠ ਪੰਜ ਚਾਲੀ, ਅੱਸੀ ਪੰਜ ਚਾਰ ਸੌ, ਤਾਂ ਇਹਦਾ ਉੱਤਰ ਆ ਜਾਵੇਗਾ ਸਾਡੇ ਲਈ ਪੰਜ।
ਫਿਰ ਅਸੀਂ ਕਰਨੀ ਹੈ ਗੁਣਾ, ਦਸ ਦਾਹੀ ਸੌ ਜੋੜ ਪੰਜ, ਤਾਂ ਸਾਡਾ ਉੱਤਰ ਆਏਗਾ ਸੌ ਦੇ ਵਿੱਚ ਪੰਜ ਜੋੜਨ ਨਾਲ ਇੱਕ ਸੌ ਪੰਜ। ਅਗਲਾ ਸਵਾਲ ਹੈ ਜਿਸ ਦੇ ਵਿੱਚ ਤਿੰਨ ਬਰੈਕਟਾਂ ਸਾਨੂੰ ਦਿੱਤੀਆਂ ਹੋਈਆਂ ਹਨ। ਇਹਨਾਂ ਬਰੈਕਟਾਂ ਨੂੰ ਅਸੀਂ ਹੱਲ ਕਰਨਾ ਹੈ। ਸਭ ਤੋਂ ਪਹਿਲਾਂ ਇਸ ਬਰੈਕਟ ਨੂੰ ਦੇਖ ਲੈਂਦੇ ਹਾਂ, ਇਹਦੇ ਵਿੱਚ ਅਸੀਂ ਗੁਣਾ ਹੱਲ ਕਰਾਂਗੇ। ਛੇ ਸੱਤ ਬਿਆਲੀ, ਬਿਆਲੀ ਦੇ ਵਿੱਚ ਅਸੀਂ ਜੋੜਨੇ ਆ ਤੇਰਾਂ, ਤੇਰਾਂ ਦੇ ਵਿੱਚ ਬਿਆਲੀ ਜੋੜੇ, ਇਹ ਆ ਜਾਵੇਗਾ ਪਚਵੰਜਾ। ਫਿਰ ਅਸੀਂ ਦੂਜੀ ਬਰੈਕਟ ਹੱਲ ਕਰਨੀ ਹੈ, ਗਿਆਰਾਂ ਤੀਏ ਤੇਤੀ ਘਟਾ। ਫਿਰ ਅਸੀਂ ਇਹ ਵਾਲੀ ਬਰੈਕਟ ਹੱਲ ਕਰਨੀ ਹੈ, ਚਾਰ ਦੂਣੀ ਅੱਠ, ਬਾਰਾਂ ਦੇ ਵਿੱਚੋਂ ਅੱਠ ਘਟਾਏ ਚਾਰ। ਤਾਂ ਹੁਣ ਸਾਡੇ ਲਵੇ ਆਹ ਰਕਮ ਆ ਗਈ। ਤਾਂ ਇਹਦਾ ਮਤਲਬ ਹੁੰਦਾ ਹੈ ਤਿੰਨ ਦੀ ਪਚਵੰਜਾ ਦੇ ਨਾਲ ਗੁਣਾ, ਪਚਵੰਜਾ ਤੀਏ ਇੱਕ ਸੌ ਪੈਂਹਠ ਜੋੜ ਤੇਤੀ ਘਟਾ ਚਾਰ। ਸਭ ਤੋਂ ਪਹਿਲਾਂ ਅਸੀਂ ਜੋੜ ਕਰਨਾ ਹੈ, ਇੱਕ ਸੌ ਪੈਂਹਠ ਤੇ ਤੇਤੀ ਇਹ ਜੋੜਾਂਗੇ ਤਾਂ ਇਹ ਆ ਜਾਵੇਗਾ ਇੱਕ ਸੌ ਅਠਾਨਵੇਂ ਘਟਾ ਚਾਰ, ਤਾਂ ਸਾਡਾ ਉੱਤਰ ਇੱਕ ਸੌ ਅਠਾਨਵੇਂ ਦੇ ਵਿੱਚੋਂ ਚਾਰ ਘਟਾ ਕੇ ਆ ਜਾਵੇਗਾ ਇੱਕ ਸੌ ਚੁਰਾਨਵੇਂ। ਅਗਲੀ ਰਕਮ ਹੈ ਪਿਆਰੇ ਬੱਚਿਓ, ਇਸ ਦੇ ਵਿੱਚ ਤਿੰਨੇ ਬਰੈਕਟਾਂ ਦੇ ਨਾਲ ਨਾਲ ਇੱਕ ਇਹ ਦਿੱਤਾ ਹੋਇਆ ਹੈ ਜਿਸ ਨੂੰ ਅਸੀਂ ਕਹਿ ਦਿੰਦੇ ਹਾਂ ਬਾਰ। ਤਾਂ ਸਭ ਤੋਂ ਪਹਿਲਾਂ ਅਸੀਂ ਬਾਰ ਹੀ ਹੱਲ ਕਰਨੀ ਹੁੰਦੀ ਹੈ। ਦਸ ਗੁਣਾ ਦਸ ਘਟਾ ਚਾਰ ਸੌ ਭਾਗ ਕਰਲੀ ਬਰੈਕਟ ਘਟਾ ਗੋਲ ਬਰੈਕਟ ਪੰਜਾਹ ਜੋੜ ਦਸ ਤੀਆ ਤੀਹ। ਸਾਡੀ ਬਾਰ ਹੈ ਜਿਹੜੀ ਉਹ ਹੱਲ ਹੋ ਚੁੱਕੀ ਹੈ। ਤੇ ਇਸ ਤੋਂ ਬਾਅਦ ਅਸੀਂ ਹੱਲ ਕਰਨੀ ਹੈ ਗੋਲ ਬਰੈਕਟ, ਦਸ ਗੁਣਾ ਦਸ ਘਟਾ ਚਾਰ ਸੌ ਭਾਗ ਸੌ ਘਟਾ ਪੰਜਾਹ ਤੇ ਤੀਹ ਅੱਸੀ। ਹੁਣ ਅਸੀਂ ਇਹ ਵਾਲੀ ਬਰੈਕਟ ਹੱਲ ਕਰਨੀ ਹੈ, ਦਸ ਗੁਣਾ ਦਸ ਘਟਾ ਚਾਰ ਸੌ ਭਾਗ ਸੌ ਦੇ ਵਿੱਚੋਂ ਅੱਸੀ ਘਟਾਏ ਵੀਹ। ਹੁਣ ਅਸੀਂ ਇਹ ਵਾਲੀ ਬਰੈਕਟ ਹੱਲ ਕਰਨੀ ਹੈ, ਦਸ ਗੁਣਾ ਦਸ ਘਟਾ ਇੱਕ ਜ਼ੀਰੋ ਨਾਲ ਇੱਕ ਜ਼ੀਰੋ ਕੱਟ ਗਈ, ਵੀਹ ਦੂਣੀ ਚਾਲੀ, ਇਹ ਆ ਜਾਵੇਗਾ ਵੀਹ। ਹੁਣ ਅਸੀਂ ਗੁਣਾ ਹੱਲ ਕਰਨੀ ਹੈ, ਦਸ ਦੀ ਦਸ ਨਾਲ ਗੁਣਾ ਕੀਤੀ, ਸੌ ਦੇ ਵਿੱਚੋਂ ਵੀਹ ਘਟਾਣੇ ਹਨ, ਵੀਹ ਘਟਾ ਕੇ ਸਾਡਾ ਉੱਤਰ ਆ ਜਾਵੇਗਾ ਅੱਸੀ। ਪਿਆਰੇ ਵਿਦਿਆਰਥੀਓ, ਕੁਝ ਸਵਾਲ ਤੁਹਾਨੂੰ ਅੱਜ ਵਿਅੰਜਕ ਜਾਂ ਸੰਖਿਆਵਾਂ ਦੀਆਂ ਕਿਰਿਆਵਾਂ, ਜੋੜ ਘਟਾ, ਗੁਣਾ ਭਾਗ, ਬਰੈਕਟਸ ਨਾਲ ਸੰਬੰਧਿਤ ਕਰਵਾਏ ਹਨ। ਉਮੀਦ ਕਰਦਾ ਹਾਂ ਤੁਹਾਨੂੰ ਇਹ ਸਾਰੇ ਸਮਝ ਆ ਗਏ ਹੋਣਗੇ। ਤੁਸੀਂ ਇਹਨਾਂ ਦਾ ਵਾਰ-ਵਾਰ ਅਭਿਆਸ ਕਰਨਾ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।